ਹਾਂਜੀ, ਵਿਸਕੋਸ ਸੌਫਟ ਗਲਾਸ ਸ਼ਿਮਰ ਔਰਗੈਂਜ਼ਾ ਦਾ ਸ਼ਰਟ ਆ, ਹੈਂਡ ਵਰਕ ਫਰੰਟ ਤੇ ਤੇ ਇਸ ਦੀ ਬਾਜ਼ੂ ਤੇ। ਪਲੇਨ ਬਾਟਮ ਰਹੇਗੀ ਸਿਲਕ ਦੀ ਤੇ ਨਾਲ ਵਿਸਕੋਸ ਸੌਫਟ ਚਨੌਨ ਦਾ ਦੁਪੱਟਾ ਤੇ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ, ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਜਿੰਮੀ ਚੂ ਦੇ ਵਿੱਚ ਆਇਆ ਜੀ। 2.5 ਮੀਟਰ ਸ਼ਰਟ ਆ, ਵਰਕ ਵਾਲਾ ਦੁਪੱਟਾ, ਫੁੱਲ ਹੈਂਡ ਵਰਕ 2.5 ਮੀਟਰ ਦੇ ਵਿੱਚ ਤੇ ਤੁਸੀਂ ਇਹ 1500 ਦੇ ਵਿੱਚ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ। ਇਹ ਰਹੇਗਾ ਜੀ ਖਾਦੀ ਦੇ ਵਿੱਚ ਆਲ ਓਵਰ ਸੂਟ ਆ, ਡਿਜੀਟਲ ਪ੍ਰਿੰਟ, ਵੱਡੇ ਪੰਨੇ ਦੇ ਵਿੱਚ ਮਿਲੇਗਾ ਤੁਹਾਨੂੰ, 3.5 ਮੀਟਰ ਦੀ ਕੱਟ। ਓਨਲੀ ਤੁਸੀਂ ਇਹ 700 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਦੁਪੱਟਾ ਮਿਲੇਗਾ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਖੀਨਕਾ ਬ੍ਰੋਕੇਡ ਸ਼ਰਟ ਰਹੇਗੀ 2.5 ਮੀਟਰ, ਸੁਪਰ ਹਿੱਟ ਡਿਜ਼ਾਈਨ ਆ ਤੇ ਖਾਦੀ ਸਿਲਕ ਦੀ, ਤੇ ਇਸ ਦੇ ਨਾਲ ਬਾਟਮ ਰਹੇਗੀ 2.5 ਮੀਟਰ। ਓਨਲੀ ਤੁਸੀਂ 899 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਵੀ ਪਾਰਟੀ ਵੇਅਰ ਸੂਟ ਰਹੇਗਾ, ਸੌਫਟ ਔਰਗੈਂਜ਼ਾ ਦਾ ਸ਼ਰਟ ਆ, ਫੁੱਲ ਹੈਵੀ ਵਰਕ ਆ ਤੇ ਇਸ ਦੇ ਨਾਲ ਬਹੁਤ ਸੋਹਣਾ ਪੌਂਚਾ ਵਰਕ ਵਾਲਾ ਬਾਟਮ, ਦੁਪੱਟਾ ਵਰਕ ਹੋਇਆ ਮਿਲੇਗਾ ਤੁਹਾਨੂੰ। ਪ੍ਰਾਈਸ ਰਹੇਗਾ 2250 ਦੇ ਵਿੱਚ ਤੁਸੀਂ ਇਹ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ।
ਹਾਂਜੀ, ਇਹ ਜਾਰਜਟ ਦਾ ਸੂਟ ਰਹੇਗਾ, ਸ਼ਰਟ ਰਹੇਗੀ ਵਰਕ ਵਾਲੀ ਤੇ ਬਾਜੂ ਤੇ ਵੀ ਵਰਕ ਮਿਲੇਗਾ। ਨਾਲ ਇਸ ਤੇ ਜੋ ਬਾਟਮ ਆ, ਉਹ ਵੀ ਵਰਕ ਵਾਲੀ, ਜਾਰਜਟ ਦਾ ਹੀ ਦੁਪੱਟਾ ਰਹੇਗਾ। 2.5 ਮੀਟਰ ਸ਼ਰਟ ਅਤੇ 2.5 ਮੀਟਰ ਬਾਟਮ ਆ। 700 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਆਰਡਰ ਕਰ ਸਕਦੇ ਹੋ। ਨੈਕਸਟ ਇਹ ਵੀ ਦੁਪੱਟਾ ਸੂਟ ਰਹਿਣਗੇ ਜੀ, ਬਰਬਰੀ ਚੈੱਕ ਦੇ ਵਿੱਚ ਮੈਚਿੰਗ ਸੂਟ ਨੇ। ਪਲੇਨ ਇਸ ਦੇ ਨਾਲ ਮਸਲੀਨ ਦੀ ਬਾਟਮ ਰਹੇਗਾ ਤੇ 2.5 ਮੀਟਰ ਸ਼ਰਟ ਰਹੇਗੀ ਤੇ 2.5 ਮੀਟਰ ਬਾਟਮ ਰਹੇਗੀ। ਦੁਪੱਟਾ ਰਹੇਗਾ ਇਸ ਦੇ ਨਾਲ 2.5 ਮੀਟਰ ਪ੍ਰਿੰਟਡ ਦੁਪੱਟਾ, ਡਿਜੀਟਲ ਪ੍ਰਿੰਟ ਤੇ ਤੁਸੀਂ 740 ਦੇ ਵਿੱਚ ਕੋਈ ਵੀ ਇਹਨਾਂ ਚੋਂ ਸੂਟ ਤੁਸੀਂ ਬਾਈ ਕਰ ਸਕਦੇ ਹੋ। WhatsApp number ਆਪਾਂ ਦਿੱਤਾ ਹੋਇਆ, ਸਕਰੀਨ ਤੇ ਜੋ ਨੰਬਰ ਆ ਰਿਹਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬਾਈ ਕਰ ਸਕਦੇ ਹੋ, ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ। ਜਾਰਜਟ ਦਾ ਸੂਟ ਰਹੇਗਾ, 5 ਮੀਟਰ ਸੂਟ ਦੀ ਕੱਟ ਮਿਲੇਗੀ, ਘੇਰੇ ਤੇ ਵਰਕ ਮਿਲੇਗਾ। ਤੁਸੀਂ ਬਾਜੂ ਜਾਂ ਬਾਟਮ ਕਿਸੇ ਇੱਕ ਤੇ ਵਰਕ ਲਿਆ ਸਕਦੇ ਹੋ। ਜਾਰਜਟ ਦਾ ਦੁਪੱਟਾ 650 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ।
ਹਾਂਜੀ, ਬਹੁਤ ਹੀ ਜ਼ਿਆਦਾ ਸੋਹਣਾ ਪਾਰਟੀ ਵੇਅਰ ਸੂਟ, ਵਿਸਕੋਸ ਔਰਗੈਂਜ਼ਾ ਦੀ ਸ਼ਰਟ, ਫਰੰਟ ਤੇ ਤੁਸੀਂ ਦੇਖ ਸਕਦੇ ਹੋ, ਨੈਕ ਤੇ, ਘੇਰੇ ਤੇ ਹੈਂਡ ਵਰਕ ਦੇ ਨਾਲ ਤੇ ਸਲੀਵਸ ਤੇ ਵੀ ਵਰਕ ਆ ਤੇ ਟੈਬੀ ਸਿਲਕ ਦੀ ਨਾਲ ਬਾਟਮ ਆ ਤੇ ਨਾਲ ਇਸ ਦੇ ਪਿਓਰ ਦਾ ਦੁਪੱਟਾ ਟਾਈ ਡਾਈ ਤੇ 1750 ਵਿੱਚ ਤੁਸੀਂ ਪਾਰਟੀ ਵੇਅਰ ਸੂਟ ਘਰੇ ਬੈਠੇ ਮੰਗਵਾ ਸਕਦੇ ਹੋ। WhatsApp number mention ਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ। ਹਾਂਜੀ, 5 ਮੀਟਰ ਜਾਰਜਟ ਦਾ ਸੂਟ ਰਹੇਗਾ, ਫਰੰਟ ਤੇ ਤੁਸੀਂ ਵਰਕ ਦੇਖ ਸਕਦੇ ਹੋ।
ਨੈਕ ਤੋਂ ਲੈ ਕੇ ਨੀਚੇ ਤੱਕ ਵਰਕ, ਥ੍ਰੈਡ ਵਰਕ ਘੇਰੇ ਤੱਕ। ਤੁਸੀਂ ਬਾਜੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ ਤੇ ਨਾਲ ਇਸ ਤੇ ਜਾਰਜਟ ਦਾ ਹੀ ਦੁਪੱਟਾ ਮਿਲੇਗਾ। ਓਨਲੀ 650 ਸੂਟ ਦਾ ਪ੍ਰਾਈਸ ਆ। ਦੋ ਕਲਰ ਹੈਗੇ ਨੇ ਆਪਣੇ ਕੋਲ, ਮਹਿਰੂਨ ਤੇ ਵਾਈਨ ਦੇ ਵਿੱਚ ਤੁਸੀਂ ਬਾਈ ਕਰ ਸਕਦੇ।